ਜ਼ਿਲ੍ਹਾ ਗੁਰਦਾਸਪੁਰ ਦੇ ਇਤਿਹਾਸਕ ਕਸਬਾ ਧਿਆਨਪੁਰ ਵਿਖੇ ਅਚਾਨਕ ਬੱលੀਆਂ ਖਿਸਕਣ ਦੇ ਨਾਲ ਕਰੀਬ 16 ਸੈਕਲੇ ਲੈਂਟਰ ਜੜਾ ਹੈ ਉਹ ਡਿੱਗਣ ਕਾਰਨ ਜਿਸ ਵਿੱਚ ਚਾਰ ਮਜ਼ਦੂਰ ਜ਼ਖਮੀ ਹੋ ਗਏ ਨੇ ਦੱਸਿਆ ਜਾ ਰਿਹਾ ਹੈ ਕਿ ਮਜ਼ਦੂਰ ਲੈਂਟਰ ਡਿੱਗਣ ਦੇ ਨਾਲ ਮਲਬੇ ਦੇ ਹੇਠਾਂ ਦੱਬ ਗਏ ਸੀ ਜਿਨ੍ਹਾਂ ਨੂੰ ਆਸ-ਪਾਸ ਦੇ ਲੋਕਾਂ ਵੱਲੋਂ ਬੜੀ ਮੁਸ਼ਕਲ ਦੇ ਨਾਲ ਬਾਹਰ ਕੱਢਿਆ ਤੇ ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਕਸਬਾ ਧਿਆਨਪੁਰ ਦੇ ਨੌਜਵਾਨ ਪਤਰਸ ਮਸੀਹ ਅਤੇ ਉਸਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਹੈ ਕਿ ਉਨ੍ਹਾਂ ਦਾ ਬੀਤੀ 5 ਜੁਲਾਈ ਨੂੰ ਕਰੀਬ 16 ਸੈਂਕੜੇ ਲੈਂਟਰ ਦੀ ਜਿਹੜੀ ਇਹ ਸਲਾਬ ਸਲੈਬ ਜਿਹੜੀ ਉਹ ਪਾਈ ਗਈ ਸੀ ਤੇ ਉੱਥੇ ਹੀ ਅਚਾਨਕ ਲੈਂਟਰ ਦੇ ਥੱਲੇ ਦਿੱਤੀਆਂ ਬੱਲੀਆਂ ਖਿਸਕਣ ਦੇ ਨਾਲ ਜਿਹੜਾ ਹੈ ਸਾਰਾ ਦਾ ਸਾਰਾ ਲੈਂਟਰ ਥੱਲੇ ਡਿੱਗ ਗਿਆ ਤੇ ਜਿਸ ਦੇ ਵਿੱਚ ਤਿੰਨ ਤੋਂ ਚਾਰ ਮਜ਼ਦੂਰ ਲੈਂਟਰ ਥੱਲੇ ਜਿਹੜੇ ਨੇ ਉਹ ਦੱਬ ਗਏ ਨੇ ਜਿਨ੍ਹਾਂ ਨੂੰ ਆਸ-ਪਾਸ ਦੇ ਲੋਕਾਂ ਨੇ ਬੜੀ ਮੁਸ਼ਕਲ ਤੋਂ ਬਾਅਦ ਲੈਂਟਰ ਥੱਲੇੋਂ ਬਾਹਰ ਕੱਢਿਆ ਅਤੇ ਇੱਕ ਮਜ਼ਦੂਰ ਨੂੰ ਜ਼ਿਆਦਾ ਜ਼ਖਮੀ ਹੁੰਦੇ ਚਲਦੇ ਆ ਬਟਾਲਾ ਦੇ ਨਜ਼ਦੀਕੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਤੇ ਉਸਦੀ ਹਾਲਤ ਖਤਰੇ ਤੋਂ ਬਾਹਰ ਦੱਸੀ ਜਾ ਰਹੀ ਹੈ ਤੇ ਇਸ ਮੌਕੇ ਤੇ ਹੁਣ ਪੰਜਾਬ ਸਰਕਾਰ ਅਤੇ ਸਮਾਜ ਦੇ ਵਿੱਚ ਜਿੱਥੇ ਬੰਤੀਆਂ ਤੋਂ ਮਦਦ ਦੀ ਕੋਹਾਰ ਲਗਾਉਂਦੇ ਆ ਕਿਹਾ ਹੈ ਕਿ ਅਸੀਂ ਬਹੁਤ ਹੀ ਗਰੀਬ ਪਰਿਵਾਰ ਤੋਂ ਹਾਂ ਤੇ ਹਸ ਦੇ ਨਾਲ ਕਰੀਬ ਸਾਡਾ 2.5 ਲੱਖ ਰੁਪਏ ਦਾ ਨੁਕਸਾਨ ਹੋਇਆ ਹੈ ਤੇ ਇਸ ਦੇ ਲਈ ਸਾਡਾ ਕਰ ਬਣਾਉਣ ਦੇ ਵਿੱਚ ਸਾਡੀ ਮਦਦ ਕੀਤੀ ਜਾਵੇ ਨਾਮ ਪ ਕਤੋਂ ਰਹਿ ਰਹੇ ਹੋ ਐ ਧਿਆਨ ਪੁਰਧੇ ਰਹਿਣ ਵਾਲੀ ਜੀ ਇਹ ਜਿਹੜਾ ਹਾਸਾ ਹੋਇਆ ਲੈਂਡਰ ਤੇ ਗੰਦਾ ਕੀ ਮਾਮਲਾ ਗਿਆ ਜੀ ਇਹ ਜਿੱਦਣਾ ਜੀ ਸ਼ਨੀਵਾਰ ਲੈਂਡਰ ਫਾਉਣ ਲੱਗੇ ਹੀ ਨਾ ਸਾਰਾ ਲੈਂਡਰ ਪੈ ਗਿਆ ਤੇ ਇੱਕ ਬੱਲੀ ਥੱਲੇ ਖਿਸਕ ਗਈ ਆ ਉਹੀ ਚਾਰ ਜਾਨੇ ਥੱਲੇ ਆਏ ਬੱਲੀ ਨੂੰ ਸੈੱਟ ਕਰਨ ਵਾਸਤੇ ਤੇ ਦੂਜੀ ਬੱਲੀ ਲੱਕ ਤੇ ਟੁੱਟ ਗਈ ਆ ਤੇ ਦੋ ਤਿੰਨ ਜਾਨੇ ਜ਼ਖਮੀ ਹੋ ਗਏ ਨੇ ਤੇ ਮੈਂ ਇੱਕ ਕੰਦੇ ਦੇ ਨਾਲ ਲੱਗ ਗਿਆ ਚਲੋ ਮੇਰੀ ਵੀ ਜਾਨ ਬਚ ਗਈ ਐ ਇੱਕ ਜਾਨੀ ਨੁਕਸਾਨ ਕਿਸੇ ਦੇ ਨਹੀਂ ਐ ਜ਼ਖਮੀ ਤਿੰਨ ਚਾਰ ਜਾਨੀ ਹੋਏ ਨੇ ਤੇ ਉਹਨੂੰ ਹਸਪੀਟਲ ਦੇ ਵਿੱਚ ਇਸ ਟਾਈਮ ਤੇ ਦਾਖਲ ਕਰਵਾਇਆ ਜੇ ਵੀ ਹਸਪੀਟਲ ਚੀਆ ਇਨੇ ਸੈਂਕੜੇ ਜਿਹੜੀ ਸਲੈਪ ਆ ਰਹੇ ਨੇ 16 ਸੈਂਕੜੇ ਜਗ੍ਹਾ ਜੇ ਸਾਰੀ ਸਾਰੀ ਟੋਟਲ ਆਉਸਰ ਹਾਂਜੀ ਸਾਰੀ ਸਾਰੀ ਇਕਦਮ ਢੇਗੀ ਜੇ ਤੇ ਕਿੰਨੇ ਦਾ ਨੁਕਸਾਨ ਜਿਹੜਾ ਮੰਦੇ ਇਹ 2 ਟਾਈ ਲੱਖ ਦਾ ਨੁਕਸਾਨ ਹੋਇਆ ਜੇ ਇਹ ਮੰਕਰ ਦੇ ਸਰਕਾਰਾਂ ਸਰਕਾਰ ਕਹਿੰਦੀ ਇਹ ਮੰਗ ਕਹਦੇ ਕਿ ਗਰੀਬ ਪਰਵਾਰ ਆ ਰਹਿ ਗਿਆਂ ਤੇ ਡੈਡੀ ਵੀ ਸਾਡਾ ਹੈ ਨਿਆਈ ਨਿਕਲ ਨਿਕੀ ਜੋਂ ਦੀ ਡੈਥ ਹੋ ਗਈ ਆ ਤੇ ਮੈਂ ਸਕੂਲ ਦੇ ਵਿੱਚ ਕੰਮ ਕਰਦਾ ਰਿਹਾ ਵਾਂ ਸਕਿਉਰਟੀ ਕਰਦਾ 5-6000 ਰੁਪਏ ਤਨਖਾਹ ਉਹਦੇ ਵਿੱਚ ਥੋੜੇ ਥੋੜੇ ਪੈਸੇ ਜੋੜ ਕੇ 500-600 ਰੁਪਏ ਮੰਗਾ ਕੇ ਮੇਨੇ ਮੇਨੇ ਬਾਅਦ ਮੈਂ ਥੋੜਾ ਥੋੜਾ ਸਾਰਾ ਮਟੀਰੀਅਲ ਇਕੱਠਾ ਕਰਦਾ ਰਿਹਾ ਵਾ ਫਿਰ ਇਹ ਉਹ ਨੌਨਾਂ ਤਿਆਰ ਕਰਦੇ ਰਹੇ ਆ ਤੇ 6 ਸਾਲ ਬਾਅਦ ਮੈਂ ਲੈਂਟਰ ਪਾਉਣ ਲੱਗਾ ਤਾਂ ਇੱਕਦਮ ਨੁਕਸਾਨ ਹੋ ਗਿਆ ਦੋਟਾ ਹੀ ਲੱਗਦਾ ਮੈਂ ਸਰਕਾਰ ਕੋਲੇ ਹੀ ਮੰਗ ਕਰਦਾ ਕਿ ਸਾਡੀ ਮਦਦ ਕੀਤੀ ਜਾਵੇ ਇਹਨਾਂ ਨੇ ਨਾਂ ਲੈਂਟਰ ਪਾਇਆ ਹੀ ਬੱਚਿਆਂ ਨੇ ਤੇ ਉਹ ਵਿੱਚੋਂ ਥੱਲੇ ਬੱਲੀ ਖਿਸਕ ਗਈ ਤੇ ਜਿਹੜੀ ਬੱਲੀ ਇੱਕ ਟੁੱਟ ਗਈ ਥੱਲੇ ਤੇ ਗਾਡਰ ਸਾਰੇ ਥੱਲੇ ਆ ਕੇ ਤਾਂ ਲੈਂਟਰ ਸਾਰਾ ਡਿੱਗ ਗਿਆ ਇਸ ਹਾਸ ਵਿੱਚ ਕੋਈ ਜ਼ਖਮੀ ਹੋਇਆ ਹਾਂਜੀ ਤਿੰਨ ਚਾਰ ਜਲੇ ਹੋਏ ਜੀ ਅੱਧਾ ਡਿੱਗਾ ਹੀ ਤੇ ਉਹ ਮੁੜ ਕੇ ਅੱਧਾ ਆਪ ਸਾਰਾ ਡੇਣਾ ਪਿਆ ਛੋਟਾਈ ਲੱਖ ਦਾ ਹੈਗਾ ਜੀ ਹਾਂਜੀ ਇਹਨਾਂ ਦੇ ਇਹ ਡੈਡੀ ਛੋਟੇ ਛੋਟੇ ਹੀ ਬੱਚੇ ਜਿਨ੍ਹਾਂ ਦੇ ਡੈਡੀ ਮਰ ਗਏ ਤੇ ਮੈਂ ਇਹਨਾਂ ਦੀ ਚਾਚੀ ਆ ਤੇ ਬੜਾ ਔਖਾ ਇਹਨਾਂ ਨੇ ਥੋੜਾ ਤੱਕ ਲਿਆਂਦਾ ਹਾਂਜੀ ਆਏ ਲਾ ਗੁਲਾ ਗੁ ਦੀ ਪਿੰਡ ਥੋੜੇ ਸਰਪੰਚ ਆਏ ਥੋੜਾ ਥੋੜਾ ਉਹਨਾਂ ਨੇ ਚਲੋ ਮਦਦ ਕੀਤੀ ਆ ਹੁ ਕਿਸ ਸਰਕਾਰ ਨੂੰ ਕੀ ਮੰਗ ਕਰਦੇ ਪਈ ਇਹਨੇ ਕਿ ਨਾ ਪੰਜ 6 5600 ਨਾ ਤਨੀ ਕਰ ਬਣ ਜਾਣਾ ਤੇ ਬਾਕੀ ਸਾਡੀ ਮਦਦ ਕੀਤੀ ਜਾਏ ਕਿ ਸਾਡਾ ਨਾਲ ਮਿਲ ਕੇ ਲੈਂਟਰ ਜਿਹੜਾ ਉਹ ਪਾ ਦੇਣ ਛੱਤ ਤੇ ਪੈ ਜੇ ਤੇ ਬੱਚੇ ਆਪਣੇ ਘਰ ਰਹਿਣ ਵਾਲੇ ਬਣਨ ਸੱਜੇ ਲੈਂਟਰ ਪਾਉਂਦਾ ਪਾਉਂਦਾ ਬਾਸ ਬੱਲੀ ਥੱਲੇ ਖੇੜਦੀ ਗਈ ਆ ਬੱਲੀ ਦੇਣ ਗਏ ਮਿਸਤਰੀ ਨੱਠ ਕੇ ਚਾਰ ਪੰਜ ਜਣੇ ਉਹ ਵੀ ਸੋ ਥੱਲੇ ਤੇ ਥੱਲੇ ਰਹਿ ਗਏ ਆ ਚਲੋ ਬਚਾਓ ਗਿਆ ਚਲੋ ਜ਼ਖਮੀ ਹੋਏ ਨੇ ਉਹ ਉੱਥੇ ਹਸਤਾਲਿਆ ਚਲੋ ਖਦਾ ਉਹਨਾਂ ਦੀ ਮਦਦ ਕਰੇ ਚਲੋ ਠੀਕ ਠਾਕ ਹੋਣ ਤੇ ਚਲੋ ਆਪਣੇ ਘਰ ਆਉਣ ਇਨਸਾਨੀ ਵੀ ਮਨ ਨੂੰ ਤਸੱਲੀ ਹੋਏ ਕਿ ਵੀ ਇਹ ਚਲੋ ਗਰੀਬ ਬਹੁਤ ਜਿਆਦੇ ਆ ਧਮਾਤਰ ਬੰਦੇ ਆ ਚਲੋ ਮਰਦ ਕਿਤੀ ਦਾ